ਆਪਣੇ ਚੰਗੇ ਭਵਿੱਖ ਅਤੇ ਰੋਜ਼ੀ ਰੋਟੀ ਦੀ ਭਾਲ ਵਿੱਚ ਵੱਡੀ ਗਿਣਤੀ ਵਿੱਚ ਲੋਕ ਵਿਦੇਸ਼ਾਂ ਦਾ ਰੁਖ ਕਰਦੇ ਹਨ, ਪਰ ਹੁਣ ਵਿਦੇਸ਼ਾਂ ਵਿੱਚ ਲਗਾਤਾਰ ਵਾਪਰ ਰਹੀਆਂ ਵਾਰਦਾਤਾਂ ਨੇ ਜਿੱਥੇ ਵਿਦੇਸ਼ ਦੀ ਚਾਹ ਰੱਖਣ ਵਾਲੇ ਲੋਕਾਂ ਨੂੰ ਚਿੰਤਿਤ ਕੀਤਾ ਹੈ, ਉੱਥੇ ਹੀ ਪਹਿਲਾਂ ਹੀ ਵਿਦੇਸ਼ਾਂ ਵਿੱਚ ਜਾ ਕੇ ਸੈੱਟ ਹੋ ਚੁੱਕੇ ਉੱਥੋਂ ਦੇ ਵਸਨੀਕ ਵੀ ਇਨ੍ਹਾਂ ਮਾੜੇ ਅਨਸਰਾਂ ਵੱਲੋਂ ਕੀਤੀਆਂ ਜਾ ਰਹੀਆਂ ਵਾਰਦਾਤਾਂ ਤੋਂ ਦੁਖੀ ਹਨ। ਇਸ ਸੰਬੰਧੀ ਜਦੋਂ ਪੰਜਾਬ ਤੋਂ ਸਪੇਨ ਟੀਵੀ ਵੱਲੋਂ ਸਥਾਨਕ ਲੋਕਾਂ ਅਤੇ ਖਾਸ ਕਰ ਇੱਥੋਂ ਦੇ ਟੈਕਸੀ ਡਰਾਈਵਰਾਂ ਨਾਲ ਗੱਲਬਾਤ ਕੀਤੀ ਗਈ, ਤਾਂ ਉਹਨਾਂ ਨੇ ਜਿੱਥੇ ਇਨ੍ਹਾਂ ਸਾਰੀਆਂ ਵਾਰਦਾਤਾਂ ਨੂੰ ਲੈ ਕੇ ਚਿੰਤਾ ਜ਼ਾਹਿਰ ਕੀਤੀ, ਉੱਥੇ ਹੀ ਵਿਦੇਸ਼ ਦੀ ਧਰਤੀ ਤੇ ਆਉਣ ਦੇ ਚਾਹਵਾਨ ਅਤੇ ਆ ਚੁੱਕੇ ਨਵੇਂ ਪ੍ਰਵਾਸੀਆਂ ਨੂੰ ਖਾਸ ਅਪੀਲ ਕੀਤੀ ਅਤੇ ਸਲਾਹ ਦਿੱਤੀ। ਦੱਸ ਦਈਏ ਕਿ ਸਪੇਨ ਦੇ ਬਾਰਸਲੋਨਾ ਵਿਖੇ 2 ਦਿਨ ਪਹਿਲਾਂ ਹੀ ਇੱਕ ਪੰਜਾਬੀ ਅਤੇ ਹਰਿਆਣਵੀ ਵਿਅਕਤੀ ਨੂੰ ਕਿਡਨੈਪਰਾਂ ਵੱਲੋਂ ਕਿਡਨੈਪ ਕਰਕੇ ਫਿਰੌਤੀ ਮੰਗਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਨੂੰ ਲੈ ਕੇ ਸਾਰਿਆਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ।
ਕਿਡਨੈਪਿੰਗ ਦੇ ਕੇਸ ਜਿਹੜੇ ਆ ਬਹੁਤ ਵੱਧ ਰਹੇ ਆ ਤੇ ਚੋਰੀ ਠੱਗੀ ਦੇ ਕੇਸ ਬਹੁਤ ਵੱਧ ਰਹੇ ਆ, ਤੇ ਸਾਨੂੰ ਉਹਨਾਂ ਬੰਦਿਆਂ ਨੂੰ ਫੜਾਉਣ ਦੀ ਲੋੜ ਆ ਤੇ ਉਹਨਾਂ ਦੇ ਗਲ ਨੂੰ ਹੱਥ ਪਾਉਣ ਦੀ ਲੋੜ ਆ। ਜੇ ਉਹਨਾਂ ਦੇ ਛਿੱਤਰ ਫਿਰਨਗੇ ਤਾਂ ਹੀ ਸਾਡੇ ਵੀਰਾਂ ਭਰਾਵਾਂ ਦੇ ਨਾਲ ਠੱਗੀਆਂ ਚੋਰੀਆਂ ਨਹੀਂ ਹੋਣਗੀਆਂ। ਇਹ ਬਹੁਤ ਖੁੱਲ੍ਹ ਗਏ ਆ। ਯਾਨੀ ਕਿ ਕੱਲ੍ਹ ਜਿਹੜੀ ਵੀਡੀਓ ਬਾਰਸਲੋਨਾ ਦੇ ਉੱਤੋਂ ਵਾਇਰਲ ਹੋਈ ਆ ਕਿ ਕੁਝ ਭਰਾਵਾਂ ਨੂੰ ਬਾਰਸਲੋਨਾ ਘਰ ਦੇ ਵਿੱਚ ਲਿਜਾ ਕੇ ਕਿਡਨੈਪ ਕੀਤਾ ਗਿਆ ਤੇ ਉਹਨਾਂ ਦੇ ਕੋਲੋਂ ਪੈਸੇ ਲੁੱਟੇ ਗਏ ਆ। ਅੱਜ ਮੈਂ ਟੈਕਸੀ ਸੈਕਟਰ ਵਾਲਿਆਂ ਦਾ, ਵੀਰਾਂ ਦਾ ਧੰਨਵਾਦ ਕਰਦਾ, ਇੱਕ ਆਵਾਜ਼ ਦੇ ਉੱਤੇ ਇਹ ਇੱਥੇ ਚੰਗਾ ਇਕੱਠ ਕੀਤਾ ਆ, ਬਹੁਤ ਸਾਰੀਆਂ ਗੱਡੀਆਂ ਆ ਵੀ ਰਹੀਆਂ ਆ ਤੇ ਹੁਣ ਇਹਦੇ ਉੱਤੇ ਜਿਹੜੀ ਬਣਦੀ ਜਿਹੜੀ ਆ ਉਹ ਕਾਨੂੰਨੀ ਕਾਰਵਾਈ ਜਿਹੜੀ ਆ ਉਹਨਾਂ ਮੁੰਡਿਆਂ ਨੂੰ ਲੈ ਕੇ ਅਸੀਂ ਕਰਨ ਜਾ ਰਹੇ ਆ। ਇੱਕ ਗੱਲ ਕੰਨ ਖੋਲ੍ਹ ਕੇ ਸੁਣ ਲੈਣ, ਭਾਵੇਂ ਉਹ ਇੰਡੀਅਨ ਕਮਿਊਨਿਟੀ ਦਾ ਬੰਦਾ ਹੋਵੇ, ਭਾਵੇਂ ਹੋਵੇ ਪਾਕਿਸਤਾਨੀ ਕਮਿਊਨਿਟੀ ਦਾ, ਭਾਵੇਂ ਬੰਗਲਾਦੇਸ਼ੀ, ਭਾਵੇਂ ਨੇਪਾਲੀ, ਜਿਹੜਾ ਬੰਦਾ ਕਿਸੇ ਬੰਦੇ ਨੂੰ ਟਾਰਗੇਟ ਕਰੇਗਾ ਨਜਾਇਜ਼, ਉਹਦੇ ਅਸੀਂ ਸਾਰੇ ਰਲ ਕੇ ਛਿੱਤਰ ਵੀ ਫੇਰਾਂਗੇ ਤੇ ਉਹਦੇ ਉੱਤੇ ਕਾਨੂੰਨੀ ਕਾਰਵਾਈ ਵੀ ਕਰਾਵਾਂਗੇ। ਏਦਾਂ ਕਿ ਨਹੀਂ ਬਾਈ?
ਜੀ ਜੀ, ਬਿਲਕੁਲ ਬਿਲਕੁਲ ਜੀ। ਹਾਂਜੀ।
ਤੇ ਕਾਨੂੰਨੀ ਕਾਰਵਾਈ ਵੀ ਕਰਾਵਾਂਗੇ, ਛਿੱਤਰ ਵੀ ਫੇਰਾਂਗੇ ਤੇ ਉਹਦੀਆਂ ਫੋਟੋਆਂ ਵੀ ਲਾਵਾਂਗੇ। ਆਹ ਜਿਹੜੇ ਤਿੰਨ ਮੁੰਡੇ ਆ, ਇਹ ਇਹਨਾਂ ਦੀਆਂ ਅਸੀਂ ਫੋਟੋਆਂ ਲਾਉਣ ਜਾ ਰਹੇ ਆ। ਤੁਸੀਂ ਆਹ ਸਕਰੀਨ ਤੇ ਦੇਖ ਲਓ, ਆਹ ਤਿੰਨਾਂ ਦੀਆਂ ਫੋਟੋਆਂ ਜਿਨ੍ਹਾਂ ਨੇ ਇਹ ਚਾਰ ਮੁੰਡਿਆਂ ਨੇ ਜਿਹੜਾ ਇਹ ਕੰਮ ਕੀਤਾ ਆ। ਤੇ ਬਾਕੀ ਬੰਟੀ ਬਾਈ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਮੈਨੂੰ ਕੱਲ੍ਹ ਭਾਜੀ ਅਸ਼ੋਕ ਦਾ ਪਰਸੋਂ ਫੋਨ ਆਇਆ, ਛੋਟੀ ਛੋਟੀ ਮੈਂ ਗੱਲ ਦੱਸਦਾ ਵਾਂ। ਇਹਨਾਂ ਨੇ ਕਿਹਾ ਕਿ ਆਹ ਬੰਦਿਆਂ ਸਾਡਿਆਂ ਨਾਲ ਗੱਲਬਾਤ ਹੋਈ ਏ ਕਿ ਏਅਰਪੋਰਟਾਂ ਤੋਂ, ਸਾਂ ਸਟੇਸ਼ਨ ਤੋਂ ਕੋਈ ਪਾਕਿਸਤਾਨੀ ਜਾਂ ਇੰਡੀਅਨ ਕੁਝ ਬੰਦੇ ਵੀ ਲਾ ਲਓ, ਕੋਈ ਵੀ ਲਾ ਲਓ, ਕਿਸੇ ਧਰਮ ਨਾਲ ਵੀ ਰਿਲੇਟਡ ਹੋਣ, ਸਾਡਾ ਕੋਈ ਲੈਣਾ ਦੇਣਾ ਨਹੀਂ। ਉਹਨਾਂ ਨੂੰ ਲੈ ਜਾਂਦੇ ਨੇ ਘਰ ਰੱਖਣ ਦੇ ਬਹਾਨੇ ਕਿ ਕੋਈ ਨਹੀਂ, ਅਸੀਂ ਤੁਹਾਨੂੰ ਘਰ ਰੱਖਦੇ ਹਾਂ। ਉਹਨਾਂ ਨੂੰ ਇੱਕ ਤਰ੍ਹਾਂ ਕਿਡਨੈਪ ਕਰ ਲੈਂਦੇ ਨੇ, ਉਹਨੂੰ ਘਰੋਂ ਨਹੀਂ ਨਿਕਲਣ ਦਿੰਦੇ, ਦਬਕਾਉਂਦੇ ਨੇ, ਧਮਕਾਉਂਦੇ ਨੇ, ਇੰਡੀਆ ਫੋਨ ਕਰਾਉਂਦੇ ਨੇ, ਜਿੱਦਾਂ ਕਿ ਪਹਿਲੇ ਦੂਜੀਆਂ ਕੰਟਰੀਆਂ 'ਚ ਹੁੰਦਾ ਸੀ। ਇਹ ਕੰਮ ਪੋਪੂਲੇਸ਼ਨ ਵਧਣ ਦੇ ਕਰਕੇ ਇੱਥੇ ਵੀ ਚੱਲ ਪਿਆ, ਜਿਹੜਾ ਕਿ ਬਿਲਕੁਲ ਨਾਮਨਜ਼ੂਰ ਹੈ। ਭਾਜੀ ਅਮਰੀਕ ਨਾਲ ਗੱਲ ਕੀਤੀ, ਭਾਜੀ ਨੇ ਮੈਨੂੰ ਨੰਬਰ ਦਿੱਤਾ, ਮੈਂ ਇਹਨਾਂ ਦਾ ਨੰਬਰ ਇੱਕ ਦੂਜੇ ਨੂੰ ਸ਼ੇਅਰ ਕੀਤਾ, ਸਾਰੀ ਗੱਲ ਕੀਤੀ ਹੈ ਤੇ ਅੱਜ ਅਸੀਂ ਇਕੱਠੇ ਹੋਏ ਹਾਂ।
ਜਦੋਂ ਵੀ ਕਦੀ ਲੋੜ ਪਏਗੀ, ਅਸੀਂ ਇਹਨਾਂ ਦੇ ਨਾਲ ਆ। جیہڑا کوئی چنگا کم کردا، اوہنوں ਸਪੋਰਟ ਕਰਨਾ ਚਾਹੀਦਾ اے۔ ਤੇ ਬਿਲਕੁਲ ਇਹ ਇੰਨੀ ਦੂਰੋਂ ਜਰੋਨਾ ਤੋਂ ਆਏ ਨੇ ਤੇ ਅਸੀਂ ਇੱਥੋਂ ਲਾਗਿਓਂ, ਚਲੋ ਆਪਾਂ 10, 15, 20 ਜਿੰਨੇ ਵੀ ਆਏ ਆ, ਬਾਕੀ ਹੋਰ ਵੀ, ਕਿਉਂਕਿ ਟੈਕਸੀ ਵਾਲੇ ਦਾ ਕੰਮ ਹੀ ਇਦਾਂ, ਕੋਈ ਕਿਤੇ, ਕੋਈ ਕਿਤੇ ਵੀ ਇਕੱਠੇ ਹੋਣ ਲੱਗਿਆਂ ਟਾਈਮ ਲੱਗਦਾ ਏ। ਤੇ ਜਦੋਂ ਕਹਿੰਦੇ ਨੇ ਭਾਵੇਂ ਇਕੱਲਾ ਹੀ ਬੜਾ ਕਾਫੀ ਹੁੰਦਾ, ਨਾਲ ਖੜ੍ਹ ਜੇ। ਤੇ ਸੋ ਭਾਜੀ ਸਾਰੇ ਜਣੇ ਧਿਆਨ ਕਰੋ, ਜਿਹੜੇ ਵੀ ਨਵੇਂ ਬੰਦੇ ਆਂਦੇ, ਜੇ ਕੋਈ ਕਿਤੇ ਮਿਲਦਾ ਕਿਤੇ, ਕੋਸ਼ਿਸ਼ ਕਰੋ ਉਹਨਾਂ ਦੀ ਹੈਲਪ ਵੀ ਕਰੋ। ਜੇ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਮਦਦ ਚਾਹੀਦੀ ਏ, ਜੇ ਮਦਦ ਨਹੀਂ ਕਰ ਸਕਦੇ, ਉਹਨਾਂ ਨੂੰ ਇਨਫੋਰਮੇਸ਼ਨ ਜ਼ਰੂਰ ਦਿਓ।
ਹੁਣ ਪੁਲਿਸ ਨਾਲ ਗੱਲਬਾਤ ਹੋ ਚੁੱਕੀ ਆ ਤੇ ਪੁਲਿਸ ਨੇ ਜਿਹੜੀ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਕਰਨੀ ਆ। ਇੱਥੋਂ ਦੇ IG ਦੇ ਨਾਲ ਗੱਲ ਹੋ ਗਈ ਆ। ਹੁਣ ਇਹ ਆਪਣਾ ਪੜ੍ਹਿਆ ਵਿਚਾਰ ਲੈਣ ਜਿਹੜੇ ਬਾਕੀ ਬੰਦੇ ਆ, ਜਿਹੜੇ ਹੋਰ ਇਦਾਂ ਦੇ ਧੰਦੇ ਕਰਦੇ ਆ, ਜਿਹੜੇ ਡੋਂਕੀਆਂ ਦੇ ਵਿੱਚੋਂ ਆਏ ਆ, ਜਿਨ੍ਹਾਂ ਨੂੰ ਇਹ ਕੰਮਾਂ ਦੇ ਪ੍ਰੋਫੈਸ਼ਨਲ ਆ, ਉਹ ਇਹ ਗੱਲ ਕੰਨ ਖੋਲ੍ਹ ਕੇ ਸੁਣ ਲੈਣ ਕਿ ਬਾਰਸਲੋਨਾ ਦੇ ਵਿੱਚ ਅੱਗੇ ਪਹਿਲਾਂ ਹੀ ਆਹ ਪੇਪਰਾਂ ਨੂੰ ਲੈ ਕੇ ਬੜੀ ਠੱਗੀ ਚੋਰੀ ਨਵੇਂ ਮੁੰਡਿਆਂ ਨਾਲ ਚੱਲ ਰਹੀ ਆ। ਕਈਆਂ ਨੂੰ ਇੱਥੇ ਟਿਕਟਾਂ ਲੈ ਕੇ ਦੇਣ ਦੇ ਵਿੱਚ ਉਹਨਾਂ ਤੋਂ ਪੈਸੇ ਲੈ ਕੇ ਭੱਜ ਜਾਂਦੇ ਆ, ਕਈ ਪਾਸਪੋਰਟ ਲੈ ਕੇ ਭੱਜ ਜਾਂਦੇ ਆ, ਕਈ ਕੁਛ ਹੀ ਹੋ ਰਿਹਾ ਆ। ਤੇ ਉਹਨਾਂ ਸਾਰੇ ਕ੍ਰਾਈਮ ਦੇ ਉੱਤੇ ਅਸੀਂ ਜਿਹੜਾ ਵਾ ਕੰਟਰੋਲ ਕਰ ਰਹੇ ਆ ਤੇ ਪੁਲਿਸ ਦੀ ਮਦਦ ਲੈ ਰਹੇ ਆ। ਤੇ ਬਾਕੀ ਅਸੀਂ ਕੰਨ ਖੋਲ੍ਹ ਕੇ ਸੁਣ ਲੈਣ ਸਾਰੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਇਦਾਂ ਦੇ ਕੇਸ ਕਰਦੇ ਆ, ਉਹਨਾਂ ਨੂੰ ਕੋਈ ਬੰਦਾ ਨਹੀਂ ਬਖਸ਼ਿਆ ਜਾਊਗਾ। ਬਿਲਕੁਲ। ਇੱਕ ਗੱਲ ਮੈਂ ਲਾਸਟ ਤੇ ਕਹਿ ਦੇਣਾ, ਕਈ ਬੰਦੇ ਕਹਿੰਦੇ ਆ ਭਾਈ ਅਮਰੀਕ ਪੈਸੇ ਲੈਂਦਾ। ਮੈਂ ਕਿਸੇ ਕੋਲ ਅੱਜ ਤੱਕ ਨਾ ਪੈਸਾ ਲਿਆ ਤੇ ਨਾ ਕਿਸੇ ਕੋਲ ਲੈਣਾ ਤੇ ਨਾ ਮੇਰੇ ਨਾਂ ਤੇ ਕੋਈ ਲਵੇ, ਠੀਕ ਆ? ਇਹ ਗੱਲ ਯਾਦ ਰੱਖਿਓ, ਜੇ ਕੋਈ ਬੰਦਾ ਕਹਿੰਦਾ ਕਿ ਅਮਰੀਕ ਭਾਜੀ ਪੈਸੇ ਲੈਂਦਾ ਵਾ ਜਾਂ ਉਗਰਾਹੀ ਲੈਂਦਾ ਜਾਂ ਲੋਕਾਂ ਕੋਲ ਪੈਸੇ ਕਰਦਾ ਵਾ, ਤਾਂ ਤੁਸੀਂ ਮੇਰਾ ਨੰਬਰ 0034 615 465 235, ਉਹ ਬੰਦੇ ਦਾ ਮੇਰੇ ਨਾਲ ਉਸੇ ਵੇਲੇ ਫੋਟੋ ਭੇਜਣੀ ਆ, ਉਹਦਾ ਧੀਕੜ ਫੇਰਨਾ ਮੇਰਾ ਕੰਮ ਰਹਿ ਗਿਆ। ਬਿਲਕੁਲ। ਤੇ ਜਿੰਨੀ ਵੀ ਮੇਰੀ ਸੇਵਾ ਹੁੰਦੀ ਐ, ਬਿਲਕੁਲ ਫ੍ਰੀ ਹੁੰਦੀ ਆ। ਤੇ ਮੈਂ ਅੱਜ ਖੁਸ਼ ਇਸ ਗੱਲੋਂ ਆ ਕਿ ਬਾਈਆਂ ਨੇ ਨਾ ਆਵਾਜ਼ ਚੱਕੀ ਆ ਇੱਕ ਕ੍ਰਾਈਮ ਦੇ ਖਿਲਾਫ, ਜਿਹੜੀ ਸਾਨੂੰ ਚੱਕਣੀ ਚਾਹੀਦੀ ਆ। ਤੇ ਇਹ ਇਸ ਲਈ ਬਹੁਤ ਬਹੁਤ ਧੰਨਵਾਦ ਆ ਤੁਹਾਡਾ। ਤੁਸੀਂ ਇੱਕ ਆਵਾਜ਼ ਦੇ ਉੱਤੇ ਆਹ ਕਮ ਸੇ ਕਮ 30-40 ਟੈਕਸੀਆਂ ਇੱਥੇ ਪਹੁੰਚ ਗਈਆਂ ਆ। ਪਿੱਛੇ ਜਿਹੇ ਬਾਹਰ ਜਾਣ ਵਾਲੇ ਦੋ ਵੀਰਾਂ ਦੇ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਕਿਡਨੈਪਰਾਂ ਵੱਲੋਂ। ਇਦਾਂ ਦੀਆਂ ਬਹੁਤ ਸਾਰੀਆਂ ਕਹਾਣੀਆਂ ਤੁਸੀਂ ਸੁਣੀਆਂ ਕਿ ਬੈਲਾਰੂਸ ਦੇ ਵਿੱਚ ਲੋਕ ਕਿਡਨੈਪ ਹੋ ਰਹੇ ਆ, ਮੈਕਸੀਕੋ 'ਚ ਕਿਡਨੈਪ ਹੋ ਰਹੇ ਆ, ਪਨਾਮਾ 'ਚ ਕਿਡਨੈਪ ਹੋ ਰਹੇ ਆ। ਹੁਣ ਤਾਂ ਯੂਰਪ ਦੇ ਵਿੱਚ ਵੀ ਪੁਰਤਗਾਲ, ਸਪੇਨ ਦੀਆਂ ਵੀ ਗੱਲਾਂ ਬਾਤਾਂ ਆ ਰਹੀਆਂ ਆ। ਤੇ ਸਾਡੇ ਵੱਲੋਂ ਇੱਕ ਮੈਸੇਜ ਆ, ਜੇ ਵੀ ਕਿਸੇ ਨੇ ਜਾਣਾ ਆ, ਇਹ ਕੰਟਰੀਆਂ ਬਹੁਤ ਸੇਫ ਆ, ਇੱਥੇ 112 ਨੰਬਰ ਵੀ ਚੱਲਦਾ ਆ। ਤੇ ਦੂਜੀ ਗੱਲ, ਕਿਸੇ ਤੇ ਵੀ ਭਰੋਸਾ ਨਾ ਕਰੋ। ਬਿਲਕੁਲ। ਕਿਸੇ ਤੇ ਵੀ ਭਰੋਸਾ ਨਾ ਕਰੋ। ਜਿਹੜੇ ਇਹ ਟੈਕਸੀਆਂ ਵਾਲੇ ਭਰਾ ਆ, ਕਿਤੇ ਵੀ ਆ, ਇਹਨਾਂ ਕੋਲ ਲਾਇਸੈਂਸ ਆ, ਇਹ ਲੀਗਲ ਆ ਤੇ ਜੇ ਪ੍ਰੋਫੈਸ਼ਨਲ ਡਰਾਈਵਰ ਆ। ਤੁਹਾਨੂੰ ਕੋਈ ਬਿਨਾਂ ਲੋਗੋ ਤੋਂ, ਬਿਨਾਂ ਕਿਸੇ ਲਾਇਸੈਂਸ ਤੋਂ ਕੋਈ ਬੰਦਾ ਦੀਂਹਦਾ ਆ, ਉਹਤੇ ਵਿਸ਼ਵਾਸ ਨਾ ਕਰੋ। ਬਿਲਕੁਲ। ਤੇ ਨਾ ਕੋਈ ਉਹਨਾਂ ਨੂੰ ਕੋਈ ਆਪਣਾ ਡਾਕੂਮੈਂਟ ਦਿਓ ਤੇ ਨਾ ਉਹਨਾਂ ਦੇ ਨਾਲ ਜਾਓ। ਤੁਹਾਡੇ ਨਾਲ ਕਿਹੜਾ ਵਾਕਿਆ ਕਿਹੜੇ ਟਾਈਮ ਹੋ ਜਾਣਾ ਵਾ। ਜ਼ਿੰਦਗੀ ਇੱਕ ਬਹੁਤ ਕੀਮਤੀ ਆ।
ਸਾਡੇ ਕੋਲ ਫਰਾਂਸ ਤੋਂ ਵੀ ਦੋ ਕਿਡਨੈਪਰਾਂ ਦੀਆਂ ਫੋਟੋਆਂ ਆ ਚੁੱਕੀਆਂ, ਉਹ ਵੀ ਅਸੀਂ ਸ਼ਾਮ ਤੱਕ ਲਾ ਦੇਣੀਆਂ ਵਾ।
ਜੀ।
ਉਹਨਾਂ ਦਾ ਵੀ। ਤੇ ਬਾਕੀ ਭਾਈ।
ਜੀ ਭਾਜੀ, ਜਿਹੜੇ ਵੀ ਕੋਈ ਨਵੇਂ ਬੰਦੇ ਨਾ ਇੰਡੀਆ ਤੋਂ ਖਾਸ ਕਰਕੇ ਆਂਦੇ ਪਏ ਨੇ, ਉਹ ਇੱਥੇ ਆਪਣਾ ਕੋਈ ਨਾ ਕੋਈ ਬੰਦੋਬਸਤ ਕਰਕੇ ਆਣ, ਕਿਉਂਕਿ ਇਹ ਬਾਰਸਲੋਨਾ ਮੇਨ ਇੱਕ ਸਿਟੀ ਏ, ਇੱਥੇ ਰਹਿਣ ਦਾ ਬਹੁਤ ਪ੍ਰੋਬਲਮ ਬਣੀ ਏ। ਲੋਕਾਂ ਨੂੰ ਘਰ ਨਹੀਂ ਲੱਭਦੇ, ਮਕਾਨ ਨਹੀਂ ਲੱਭਦੇ ਪਏ, ਤੇ ਇਹਦੀ ਵਜ੍ਹਾ ਨਾਲ ਲੋਕੀ ਕਈ ਡਾਇਰੈਕਟ ਹੀ ਆ ਜਾਂਦੇ ਨੇ ਕਿ ਸੌਖਾ ਹੀ ਕੰਮ ਏ। ਇਦਾਂ ਦਾ ਕੋਈ ਇਦਾਂ ਸੌਖਾ ਕੰਮ ਨਹੀਂ ਉਹ। ਇੱਕ ਤੇ ਕੋਈ ਕੰਮ ਸਿੱਖ ਕੇ ਆਣ, ਇੱਕ ਆਪਣਾ ਰਹਿਣ ਦਾ ਟਿਕਾਣਾ ਜ਼ਰੂਰ ਬਣਾ ਕੇ ਆਣ, ਕਿਉਂਕਿ ਫਿਰ ਖੱਜਲ ਖਰਾਬ ਨਾ ਹੋਣ, ਕਿਉਂਕਿ ਕਿਡਨੈਪਰਾਂ ਨੂੰ ਬੜ੍ਹਾਵਾ ਤਾਂ ਹੀ ਮਿਲਦਾ ਜਦੋਂ ਤੁਸੀਂ ਗਲੀਆਂ 'ਚ, ਸਟੇਸ਼ਨਾਂ ਤੇ, ਏਅਰਪੋਰਟਾਂ ਤੇ ਇਦਾਂ ਘੁੰਮਦੇ ਫਿਰਦੇ ਹੋ ਬੈਗ ਲੈ ਕੇ। ਤੋ ਸੋ ਸਾਰਿਆਂ ਨੂੰ ਰਿਕੁਐਸਟ ਹੈ ਕਿ ਭਾਜੀ ਜਦੋਂ ਵੀ ਕਦੀ ਆਣਾ ਹੈ, ਕੋਈ ਨਾ ਕੋਈ ਆਪਣਾ ਪ੍ਰਬੰਧ, ਕੋਈ ਦੂਰ ਦਾ ਰਿਸ਼ਤੇਦਾਰ, ਕੋਈ ਭਰਾ, ਕੋਈ ਭੈਣ, ਕੋਈ ਅੱਗੇ ਪਿੱਛੋਂ ਆਪਣਾ ਹਿਸਾਬ ਕਿਤਾਬ ਕੇ ਲਾ ਕੇ ਆਣ। ਮਿਹਰਬਾਨੀ ਸਾਰਿਆਂ ਦੀ।
ਧੰਨਵਾਦ ਜੀ।
ਧੰਨਵਾਦ ਜੀ, ਸਤਿ ਸ੍ਰੀ ਅਕਾਲ।